ਲਾਈਨ ਵਾਰ ਫਰੈਂਡ ਰਿਕੁਐਸਟ ਭੇਜ ਰਹੇ ਹੋ, ਲਗਾਤਾਰ ਸੈਂਡ ਕਰ ਰਹੇ ਹੋ? ਕੀ ਤੁਸੀਂ ਡੇਲੀ ਅਣਗਿਣਤ ਪੋਸਟਾਂ ਕਰਦੇ ਹੋ, 10, 15, 20 ਪੋਸਟਾਂ ਡੇਲੀ Facebook ਤੇ ਪਾਉਂਦੇ ਹੋ? ਤਾਂ ਨਿਊਜ਼ ਤੁਹਾਡੇ ਲਈ ਆ। Facebook ਤੁਹਾਡਾ Account Suspend ਕਰ ਸਕਦਾ, ਬੰਦ ਕਰ ਸਕਦਾ, ਕਿਉਂਕਿ ਇਸ ਦੇ ਪਿੱਛੇ ਕਈ ਕਾਰਨ ਨੇ। ਸੋ ਅਗਰ ਤੁਸੀਂ ਇਹ ਖਬਰ ਜਾਣਨਾ ਚਾਹੁੰਦੇ ਹੋ ਤਾਂ ਤੁਹਾਡਾ ਸਾਡੀ ਵੀਡੀਓ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਆਪਾਂ ਗੱਲ ਕਰਾਂਗੇ Facebook ਤੇ। Facebook ਰੋਜ਼ ਨਵੇਂ-ਨਵੇਂ ਨਿਯਮ ਲਿਆ ਰਿਹਾ। ਇਹ ਨਿਯਮ ਤੁਹਾਨੂੰ ਇਹਨਾਂ ਨਿਯਮਾਂ ਨੂੰ ਪਾਲਣਾ ਕਰਨੀ ਪੈਣੀ ਹੈ ਤੇ ਨਿਯਮਾਂ ਨੂੰ ਲਾਗੂ Facebook ਨੇ ਕਰ ਦਿੱਤਾ ਹੈ। ਅਗਰ ਤੁਸੀਂ ਲਗਾਤਾਰ ਫਰੈਂਡ ਰਿਕੁਐਸਟ ਭੇਜ ਰਹੇ ਹੋ, ਲਗਾਤਾਰ ਫਰੈਂਡ ਰਿਕੁਐਸਟ ਭੇਜੀ ਜਾਂਦੇ ਹੋ, ਤਾਂ ਤੁਹਾਡਾ Account Suspend ਹੋ ਸਕਦਾ ਹੈ, ਕਿਉਂਕਿ ਜੋ Facebook ਦੀ ਜੋ ਸਿਸਟਮ ਹੈ, ਉਸ ਨੂੰ ਇੱਦਾਂ ਲੱਗਦਾ ਕਿ ਤੁਹਾਡਾ ਜੋ ਅਕਾਊਂਟ ਹੈ ਉਹ ਕੋਈ ਰੋਬੋਟ ਮੈਨੇਜ ਕਰ ਰਿਹਾ ਜਾਂ ਫਿਰ ਤੁਹਾਡਾ ਕੋਈ ਅਕਾਊਂਟ ਕੰਪਿਊਟਰਾਈਜ਼ਮ ਹੋ ਗਿਆ ਤੇ ਉਹ ਕੰਪਿਊਟਰ ਰਾਹੀਂ ਐਕਸੈਸ ਕੀਤਾ ਜਾ ਰਿਹਾ। ਸੋ ਅਗਰ ਤੁਸੀਂ ਲਗਾਤਾਰ ਫਰੈਂਡ ਰਿਕੁਐਸਟ ਭੇਜ ਰਹੇ ਹੋ ਤਾਂ ਤੁਹਾਡਾ Account Suspend ਹੋ ਸਕਦਾ ਹੈ। ਅਗਰ ਤੁਸੀਂ ਲਗਾਤਾਰ ਡੇਲੀ ਪੋਸਟ ਕਰ ਰਹੇ ਹੋ, 14, 15, 16 ਜਾਂ 20 ਪੋਸਟਾਂ ਡੇਲੀ ਕਰ ਰਹੇ ਹੋ, ਤਾਂ ਵੀ ਤੁਹਾਡਾ Account Suspend ਹੋ ਸਕਦਾ ਹੈ। ਇਸ ਤੋਂ ਬਚਣ ਲਈ ਸਾਨੂੰ ਕੀ ਕਰਨਾ ਚਾਹੀਦਾ? ਜ਼ਿਆਦਾਤਰ ਆਪਣੇ ਓਰੀਜਨਲ ਕੰਟੈਂਟ ਬਣਾਓ। ਜੋ ਤੁਹਾਡੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਪੇਜ ਰਿਕੈਂਡ ਜੋ ਹੁੰਦਾ, ਪੇਜ ਐਕਸੈਸ ਹੁੰਦਾ, ਉਹਦੇ ਵਿੱਚ ਜਾ ਕੇ ਤੁਸੀਂ ਓਰੀਜਨਲ ਕੰਟੈਂਟ ਬਣਾਓ ਤਾਂ ਕਿ ਤੁਹਾਡਾ ਪੇਜ ਸਸਪੈਂਡ ਨਾ ਹੋ ਸਕੇ। ਡੇਲੀ ਜੋ ਪੋਸਟਾਂ ਨੇ ਉਹ ਲਿਮਟਿਡ ਪਾਓ, ਨਾ ਕਿ 10, 15, 20 ਪੋਸਟਾਂ ਡੇਲੀ ਪਾਓ, ਜਿਸ ਰਾਹੀਂ Facebook ਨੂੰ ਲੱਗੇ ਕਿ ਤੁਹਾਡਾ ਅਕਾਊਂਟ ਕੋਈ ਰੋਬੋਟ ਦੁਆਰਾ ਮੈਨੇਜ ਕੀਤਾ ਜਾ ਰਿਹਾ ਜਾਂ ਕੰਪਿਊਟਰਾਈਜ਼ ਦੁਆਰਾ ਐਕਸੈਸ ਕੀਤਾ ਜਾ ਰਿਹਾ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਸੋ ਉਸ ਤੋਂ ਬਾਅਦ ਤੁਸੀਂ ਕਰਨਾ ਕੀ? ਅਗਰ ਤੁਹਾਡਾ ਪੇਜ ਸਸਪੈਂਡ ਹੋ ਜਾਂਦਾ ਤਾਂ ਤੁਹਾਡਾ ਕੀ ਆ, ਤੁਹਾਨੂੰ ਤਿੰਨ ਮੌਕੇ ਮਿਲਣਗੇ। ਪਹਿਲੇ ਮੌਕੇ ਦੇ ਵਿੱਚ ਤੁਹਾਡੀ ਸੈਲਫੀ ਹੋਵੇਗੀ, ਜਿਸ ਦਾ ਤੁਹਾਡੇ ਸਾਹਮਣੇ ਫਰੇਮ ਆ ਜਾਏਗਾ, ਜਿਸ ਵਿੱਚ ਉਹ ਤੁਹਾਨੂੰ ਬੋਲੇਗਾ ਕਿ ਤੁਸੀਂ ਰਾਈਟ ਵੱਲ ਕਰੋ, ਲੈਫਟ ਵੱਲ ਕਰੋ, ਫਿਰ ਉੱਪਰ ਦੇਖੋ, ਫਿਰ ਥੱਲੇ ਦੇਖੋ। ਫਿਰ ਉਹ ਤੁਹਾਡੀ ਇੱਕ ਸੈਲਫੀ ਲਊਗਾ। ਉਸ ਤੋਂ ਬਾਅਦ ਤੁਹਾਡਾ ਅਕਾਊਂਟ 24 ਘੰਟਿਆਂ ਵਿੱਚ ਫਿਰ ਤੋਂ ਚਾਲੂ ਕਰ ਦਿੱਤਾ ਜਾਊਗਾ। ਪਰ ਅਗਰ ਲਗਾਤਾਰ ਤੁਸੀਂ ਇਹੀ ਗਲਤੀ ਕਰਦੇ ਰਹੋਗੇ ਤਾਂ ਤੁਹਾਡਾ ਪੇਜ, ਤੁਹਾਡੀ ਪ੍ਰੋਫਾਈਲ ਪਰਮਾਨੈਂਟਲੀ ਬੰਦ ਹੋ ਸਕਦੀ ਹੈ, Facebook ਵੱਲੋਂ ਸਸਪੈਂਡ ਕੀਤੀ ਜਾ ਸਕਦੀ ਹੈ। ਇਹ ਚੀਜ਼ਾਂ ਤੁਹਾਨੂੰ ਹੁਣ ਆਪਣੇ ਇਸ ਦਿਮਾਗ ਦੇ ਵਿੱਚ ਬਿਠਾਉਣੀਆਂ ਪੈਣਗੀਆਂ। ਸੋ ਹੁਣ Facebook ਸਖਤੀ ਕਰ ਰਿਹਾ, ਆਏ ਦਿਨ ਨਵੇਂ-ਨਵੇਂ ਨਿਯਮ ਬਣਾ ਰਿਹਾ, ਕਿਉਂਕਿ ਹਰ ਬੰਦਾ ਪੈਸਾ ਕਮਾਉਣਾ ਚਾਹੁੰਦਾ, ਹਰ ਬੰਦਾ ਚਾਹੁੰਦਾ ਕਿ ਮੇਰੇ ਫੋਲੋਅਰ ਵਧਣ। ਕਿਉਂਕਿ ਇੱਕ ਜੋ ਇਹਨਾਂ ਨੇ ਪ੍ਰੋਫੈਸ਼ਨਲ ਡੈਸ਼ਬੋਰਡ ਦਿੱਤਾ, ਆਪਣੀ ਪ੍ਰੋਫਾਈਲ ਨੂੰ ਤੁਸੀਂ ਇੱਕ ਪ੍ਰੋਫੈਸ਼ਨਲ ਡੈਸ਼ਬੋਰਡ 'ਚ ਬਦਲ ਕੇ ਆਪਣੀ ਫਰੈਂਡ ਲਿਸਟ ਨੂੰ ਆਪਣੇ ਫੋਲੋਅਰ ਵਿੱਚ ਕਨਵਰਟ ਕਰ ਸਕਦੇ ਹੋ। ਇਸ ਦੇ ਵਜ੍ਹਾ ਕਰਕੇ ਅਸੀਂ ਲਗਾਤਾਰ ਫਰੈਂਡ ਰਿਕੁਐਸਟ ਭੇਜਦੇ ਰਹਿੰਦੇ ਹਾਂ, ਲਗਾਤਾਰ ਫਰੈਂਡ ਰਿਕੁਐਸਟ ਕਰਦੇ ਰਹਿੰਦੇ ਹਾਂ। ਉਸ ਕਰਕੇ Facebook ਨੂੰ ਲੱਗਦਾ ਕਿ ਤੁਹਾਡਾ ਅਕਾਊਂਟ ਕੰਪਿਊਟਰ ਮੈਨੇਜ ਕਰ ਰਿਹਾ ਜਾਂ ਰੋਬੋਟ ਮੈਨੇਜ ਕਰ ਰਿਹਾ, ਉਸ ਕੰਪਿਊਟਰਾਈਜ਼ ਐਕਸੈਸ ਨਾਲ ਤੁਹਾਡਾ ਅਕਾਊਂਟ ਚਲਾਇਆ ਜਾ ਰਿਹਾ। ਸੋ ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਗਲਤੀਆਂ ਨਹੀਂ ਕਰਨੀਆਂ ਤੇ ਜੋ ਵੀ Facebook ਤੁਹਾਨੂੰ ਰੂਲਸ ਦੀ ਪਾਲਣਾ ਕਰਨ ਨੂੰ ਕਹਿੰਦਾ, ਉਹ ਤੁਹਾਨੂੰ ਰੂਲ ਮੰਨਣੇ ਪੈਣਗੇ। ਤੁਸੀਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਡੇਲੀ ਯੂਨਿਕ ਪੋਸਟਾਂ ਹੀ ਪਾਓ, ਬਿਨਾਂ ਟ੍ਰੇਡਮਾਰਕ ਤੋਂ ਪੋਸਟਾਂ ਪਾਓ। ਜੋ ਪੋਸਟ ਪਾ ਰਹੇ ਹੋ ਜਾਂ ਕਿਸੇ ਦੀ ਪੋਸਟ ਚੱਕ ਕੇ ਪਾ ਰਹੇ ਹੋ, ਤਾਂ ਉਹਦੇ ਵਿੱਚ ਤੁਹਾਡਾ ਕਾਪੀਰਾਈਟ ਆਪਸ਼ਨ ਆ ਜਾਂਦੀ ਹੈ, ਜਿਹਦੇ ਕਰਕੇ ਤੁਹਾਨੂੰ Facebook ਪਾਲਿਸੀ ਦੇ ਤਹਿਤ ਤੁਹਾਡਾ Account Suspend ਕੀਤਾ ਜਾ ਸਕਦਾ। ਕੋਸ਼ਿਸ਼ ਕਰੋ ਆਪਣੇ ਓਰੀਜਨਲ ਕੰਟੈਂਟ ਬਣਾਓ। ਜੋ ਤੁਸੀਂ Facebook ਤੇ ਪੋਸਟ ਪਾ ਰਹੇ ਹੋ, ਉਹ ਓਰੀਜਨਲ ਹੋਵੇ, ਤੁਹਾਡੀ ਹੋਵੇ ਤੇ ਉਹਦੇ ਵਿੱਚ ਤੁਹਾਡਾ ਚਿਹਰਾ ਆਵੇ, ਤੁਹਾਡੀ ਫੋਟੋ ਆਵੇ, ਤੁਹਾਡੀ ਵੀਡੀਓ ਆਵੇ। ਸੋ ਇਹ ਚੀਜ਼ਾਂ ਤੁਹਾਨੂੰ ਹੁਣ ਮੰਨਣੀਆਂ ਪੈਣਗੀਆਂ, ਤੁਸੀਂ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ ਤੇ Facebook ਹੁਣ ਆਪਣੇ ਨਿਯਮ ਸਖਤ ਕਰ ਰਿਹਾ। ਸੋ ਅਗਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਅੱਗੇ ਦੀ ਅੱਗੇ ਫਾਰਵਰਡ ਜ਼ਰੂਰ ਕਰਿਓ ਗਰੁੱਪਾਂ ਦੇ ਵਿੱਚ, ਕਿਤੇ ਵੀ ਆਂਦੇ YouTube ਚੈਨਲਾਂ ਤੇ, ਕਿਉਂਕਿ ਇਹ ਜਾਣਕਾਰੀ ਸਾਡੇ ਲਈ ਬਹੁਤ ਜ਼ਰੂਰੀ ਹੈ। ਲੋਕ ਤੁਹਾਨੂੰ Facebook ਤੇ ਬੜੀਆਂ ਸਲਾਹਾਂ ਦੇ ਸਕਦੇ ਨੇ ਕਿ ਇੱਦਾਂ ਕਰੋ, ਇੱਦਾਂ ਕਰੋ, ਪਰ ਹੋਣਾ ਕੱਖ ਨਹੀਂ। ਤੁਸੀਂ ਆਪਣਾ ਪੇਜ ਖਰਾਬ ਕਰ ਲਓਗੇ, ਆਪਣੀ ਪ੍ਰੋਫਾਈਲ ਖਰਾਬ ਕਰ ਲਓਗੇ, ਜਿਸ ਦੀ ਵਜ੍ਹਾ ਕਰਕੇ ਤੁਹਾਡਾ Account Suspend ਹੋ ਜਾਏਗਾ ਤੇ ਫਿਰ ਤੁਸੀਂ ਹੱਥ ਮਲਦੇ ਰਹਿ ਜਾਓਗੇ। ਸੋ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ।